ਤੋਂ ਪਹਿਲਾਂ ਤਾਂ ਮੈਂ ਆਪਣੇ ਪ੍ਰੈਸ ਵੀਰਾਂ ਨੂੰ ਦੀਵਾਲੀ ਦੇ ਮੌਕੇ ਤੇ ਲੱਖ ਲੱਖ ਵਧਾਈ ਦਿੰਦਾ ਹਾਂ, ਜਿਹੜਾ ਕਿ ਅੱਜ ਅਸੀਂ ਇਹ ਛੋਟਾ ਜਿਹਾ ਫੰਕਸ਼ਨ ਕੀਤਾ। ਇਹ ਦੀਵਾਲੀ ਨੂੰ ਮੁੱਖ ਰੱਖਦੇ ਮੈਂ ਹਰ ਸਾਲ ਕਰਦਾ, ਕਿਉਂਕਿ ਸਾਡੇ ਜਿਹੜੇ ਸਫਾਈ ਸੇਵਕ ਆ, ਮੇਰੇ ਵਾਰਡ ਦੇ ਵਿੱਚ ਕੰਮ ਕਰਦੇ ਆ, ਇਹ ਪੂਰਾ ਸਾਲ ਹਰ ਘਰ ਦੇ ਵਿੱਚੋਂ ਕੂੜਾ ਕਰਕਟ ਜੋ ਵੀ ਹੈ, ਹਰ ਤਰ੍ਹਾਂ ਦਾ ਸਫਾਈ ਕਰਦੇ ਆ। ਅਸੀਂ ਸਫਾਈ ਅਭਿਆਨ ਵੀ ਆਪਣੇ ਵਾਰਡ ਵਿੱਚ ਮੈਂ ਕਈ ਵਾਰੀ ਚਲਾਇਆ ਸੀਗਾ ਤੇ ਪੱਤਰਕਾਰ ਵੀਰਾਂ ਨੇ ਮੇਰਾ ਬਹੁਤ ਸਾਥ ਦਿੱਤਾ ਗਾ। ਤੇ ਉਹਦੇ ਨਾਲ ਜਿਹੜੇ ਸਾਡੇ ਕਰਿੰਦੇ ਆ, ਕੋਈ ਲੇਬਰ ਵਾਲੇ ਆ ਜਾਂ ਸਾਡੇ ਮਿਸਤਰੀ ਮਹਿਮਾਨ ਆ, ਇਹਨਾਂ ਦਾ ਵੀ ਮੈਂ ਪੂਰਾ ਸਾਲ ਮੇਰੇ ਕੋਲ ਕੰਮ ਕਰਦੇ ਆ, ਇਹਨਾਂ ਨੂੰ ਵੀ ਮੈਂ ਦੀਵਾਲੀ ਦੇ ਮੌਕੇ ਤੇ ਅੱਜ ਮੈਂ ਕੁਛ ਛੋਟਾ ਜਿਹਾ ਇਹਨਾਂ ਨੂੰ ਗਿਫਟ ਦੇ ਰਿਹਾ। ਖਾਸ ਕਰਕੇ ਮੈਂ ਧੰਨਵਾਦ ਕਰਦਾ ਹਾਂ ਸਾਡੇ ਕੌਸ਼ਲ ਜੀ ਪ੍ਰਧਾਨ, ਜਿਹੜੇ ਸਾਡੇ ਯੂਨੀਅਨ ਦੇ ਕਮੇਟੀ ਤੋਂ ਪ੍ਰਧਾਨ ਹੈ, ਤੇ ਇਹ ਵੀ ਵਿੱਚ ਹਾਜ਼ਰ ਹੋਏ ਆ, ਇਹਨਾਂ ਦਾ ਵੀ ਮੈਂ ਆਪਣੇ ਵੱਲੋਂ ਧੰਨਵਾਦ ਕਰਦਾ ਹਾਂ। ਤੇ ਨਾਲ ਸਾਡੇ ਮਹਿਲਾ ਮੰਡਲ ਤੋਂ ਸਾਡੇ ਪ੍ਰਧਾਨ ਵਿਜੇ ਆਂਟੀ ਸਾਡੀ, ਸ਼ੈਲਜਾ ਜੀ, ਮੀਨਾ ਜੀ, ਤੇ ਮੇਰੇ ਵਾਰਡ ਤੋਂ ਸੀਨੀਅਰ ਸਿਟੀਜ਼ਨ ਜੀਤ ਰਾਮ ਖੁੱਤਣ ਜੀ, ਸਰਦਾਰੀ ਲਾਲ SDO ਜੀ, ਧਰਮਿੰਦਰ ਸੰਧੂ ਆਰਕੀਟੈਕਟ ਸਾਹਿਬ, ਰੋਟਰੀ ਕਲੱਬ ਦੇ ਅਸਿਸਟੈਂਟ ਗਵਰਨਰ ਵਿਜੇ ਕੌਸ਼ਲ ਜੀ, ਦੌਲਤ ਰਾਮ ਜੀ ਤੇ ਰੋਹਿਤ ਜੀ, ਜਿਹੜੇ ਰੋਟਰੀ ਇਲੈਕਟਡ ਕਲੱਬ ਦੇ ਪ੍ਰਧਾਨ ਨੇ, ਤੇ ਮੈਂ ਇਹਨਾਂ ਦਾ ਵੀ ਇੱਥੇ ਆਏ ਤੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਤੇ ਮੈਂ ਸਾਰਿਆਂ ਨੂੰ ਸੰਦੇਸ਼, ਹਿੰਦੂ ਧਰਮ ਜਿਹੜੀ ਦੀਵਾਲੀ ਹੈ, ਅਸੀਂ ਰਾਮਲੀਲਾ ਵੀ ਕਰਦੇ ਆ ਸ਼੍ਰੀ ਕ੍ਰਿਸ਼ਨ ਰਾਮਲੀਲਾ ਕਲੱਬ ਵੱਲੋਂ, ਦੁਸਹਿਰੇ ਦਾ ਤਿਉਹਾਰ ਵੀ ਮਨਾਉਂਦੇ ਆ। ਤੇ ਮੈਂ ਇਹਨਾਂ ਸਾਰੇ ਵੀਰਾਂ ਨੂੰ, ਸ਼ਹਿਰ ਵਾਸੀਆਂ ਨੂੰ ਮੈਂ ਦਿੰਦਾ ਵੀ ਗ੍ਰੀਨ ਦੀਵਾਲੀ ਮਨਾਓ ਤੇ ਪ੍ਰਦੂਸ਼ਣ ਦੇ ਵਿੱਚ ਬਹੁਤ ਬੱਚਤ ਹੋਏਗੀ, ਜਦ ਨਹੀਂ ਤਾਂ ਜਿੱਦਾਂ ਬੰਬ ਵਗੈਰਾ ਚੱਲਦੇ ਆ, ਉਹਦੇ 'ਚ ਬਹੁਤ ਪ੍ਰਦੂਸ਼ਣ ਹੋ ਜਾਂਦਾ ਗਾ। ਤੇ ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਆਪਣੇ ਵੱਲੋਂ ਤੇ ਸ਼੍ਰੀ ਗੁਰੂ ਰਵਿਦਾਸ ਧਾਰਮਿਕ ਸਭਾ ਤੇ ਮੈਂ ਕ੍ਰਿਸ਼ਨ ਰਾਮਲੀਲਾ ਕਲੱਬ ਦਾ ਪ੍ਰਧਾਨ ਵੀ ਹੈ ਤੇ ਵਾਰਡ ਨੰਬਰ 4 ਦਾ ਮੈਂ MC ਹੋਣ ਦੇ ਨਾਤੇ ਮੈਂ ਆਪਣੇ ਵਾਰਡ ਦੇ ਸਾਰੇ ਆਪਣੇ ਸਾਥੀਆਂ ਨੂੰ ਜਾਂ ਵਾਰਡ ਦੇ ਸਾਰੇ ਪਰਿਵਾਰਾਂ ਨੂੰ, ਜਿਹੜਾ ਮੇਰੇ ਸ਼ਹਿਰ ਦੇ ਹੈਗੇ ਆ, ਉਹਨਾਂ ਨੂੰ ਸਾਰਿਆਂ ਨੂੰ ਗ੍ਰੀਨ ਦੀਵਾਲੀ ਮਨਾਓ। ਤੇ ਇੰਨਾ ਹੀ ਕਹਿੰਦਾ ਹੋਇਆ ਮੈਂ ਫਿਰ ਸਾਰਿਆਂ ਦਾ, ਇੱਥੇ ਆਏ ਹੋਏ ਕੌਸ਼ਲ ਜੀ ਦਾ ਤੇ ਇਹਨਾਂ ਦੀ ਸਾਰੀ ਟੀਮ ਜਿਹੜੀ ਲੈ ਕੇ ਆਏ ਆ, ਤੇ ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਧੰਨਵਾਦ।
ਬਹੁਤ ਬਹੁਤ ਧੰਨਵਾਦ ਪੰਮਾ ਜੀ।
ਦਿਓ ਜੀ ਦੀਵਾਲੀ ਦੀਆਂ ਮੁਬਾਰਕਾਂ।
ਅੱਜ ਸਭ ਤੋਂ ਪਹਿਲਾਂ ਹੈਪੀ ਦੀਵਾਲੀ, ਕਿਉਂਕਿ ਇਹ ਜਿਹੜਾ ਖੁਸ਼ੀਆਂ ਦਾ ਤਿਉਹਾਰ ਹਰ ਸਾਲ ਆਉਂਦਾ ਹੈ, ਹਰ ਸਾਲ ਜਿਸ ਤਰ੍ਹਾਂ ਕਿ ਤਿਉਹਾਰ ਮਨਾਇਆ ਜਾਂਦਾ, ਅੱਜ ਉਸ ਖੁਸ਼ੀ ਦੇ ਦਿਹਾੜੇ ਦੇ ਵਿੱਚ ਸੁਰਿੰਦਰ ਸਿੰਘ ਪੰਮਾ ਜੀ, ਜਿਹੜੇ ਕਿ ਇਸ ਵਾਰਡ ਦੇ ਕੌਂਸਲਰ ਨੇ, ਗੁਰੂ ਰਵਿਦਾਸ ਮਹਾਰਾਜ ਮੰਦਿਰ ਦੇ ਪ੍ਰਧਾਨ ਨੇ ਔਰ ਸੋਸ਼ਲ ਹੋਣ ਦੇ ਨਾਤੇ ਇਹਨਾਂ ਨੇ ਅੱਜ ਦੀਵਾਲੀ ਜਿਹੜੀ ਹੈਗੀ ਸਾਡੇ ਉਹਨਾਂ ਜਿਹੜੇ ਕਾਰੀਗਰਾਂ ਨੂੰ, ਸਫਾਈ ਸੇਵਕ ਵਾਰਡ ਦੇ ਵਿੱਚ ਜਿਨ੍ਹਾਂ ਨੇ ਆਪਣੀਆਂ ਸੇਵਾਵਾਂ ਹਰ ਰੋਜ਼ ਨਿਭਾਉਂਦੇ ਹਨ, ਕਿਉਂਕਿ ਬੜਾ ਕੰਮ ਮੁਸ਼ਕਲ ਹੁੰਦਾ ਜਦੋਂ ਲੋਕਾਂ ਦੇ ਘਰਾਂ ਦੀ ਸਫਾਈ ਕਰਨੀ ਹੁੰਦੀ ਹੈ। ਅਸੀਂ ਵੀ ਇਨਸਾਨ ਹੈ, ਇਹ ਵੀ ਇਨਸਾਨ ਹੈ। ਸੋ ਭਾਈ ਤੁਸੀਂ ਸਾਡੇ ਨਾਲ ਦੇ ਹੈ, ਠੀਕ ਹੈ, ਹਰ ਬੰਦੇ ਦਾ ਕਿੱਤਾ ਆਪਣਾ ਅਲੱਗ-ਅਲੱਗ ਹੈਗਾ। ਕੁਸ਼ਲ ਜੀ ਸਾਡੇ ਨਾਲ ਜਿਹੜਾ ਕੁਸ਼ਲ ਜੀ ਜਿਹੜੇ ਕਿ ਹੈ ਕੌਂਸਲ ਦੇ ਵਿੱਚ ਯੂਨੀਅਨ ਦੇ ਪ੍ਰਧਾਨ, ਬੜੀ ਲੜਾਈਆਂ ਲੜਦੇ, ਇਹਨਾਂ ਦਾ ਵੀ ਤਹਿ ਦਿਲ ਧੰਨਵਾਦ ਹੈ ਜਿਨ੍ਹਾਂ ਨੇ ਇੱਥੇ ਆ ਕੇ ਸਾਡਾ ਮਾਣ ਵਧਾਇਆ। ਦੌਲਤ ਰਾਮ ਜੀ ਰਿਟਾਇਰਡ SDO ਸਾਹਿਬ, ਸਾਡੇ ਸਰਦਾਰੀ ਲਾਲ ਜੀ SDO ਸਾਹਿਬ, ਸਾਡੇ ਮੈਂ ਇਹਨਾਂ ਦਾ ਨਾਂ ਹੀ ਭੁੱਲ ਗਿਆ, ਜੀਤ ਰਾਮ ਜੀ ਸਾਡੇ ਸੀਨੀਅਰ ਸਿਟੀਜ਼ਨ, ਸੰਧੂ ਸਾਹਿਬ ਸਾਡੇ ਆਰਕੀਟੈਕਟਰ ਜਿਹੜੇ ਕਿ ਸਾਡੀ ਭੈਣ ਵਿਜੇ ਜੀ, ਉਹਨਾਂ ਦੇ ਨਾਲ ਸ਼ੈਲਜਾ ਜੀ, ਬੀਨਾ ਜੀ, ਇਹ ਜਿਹੜੇ ਕਿ ਕੀਰਤਨ ਮੰਡਲੀ ਦੇ ਜਿਹੜੀਆਂ ਮੈਂਬਰਾਂ, ਇਹਨਾਂ ਦੇ ਵੱਲੋਂ ਸਾਰਿਆਂ ਨੂੰ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ ਹੋਵੇ। ਕਿਉਂਕਿ ਜ਼ਿਆਦਾ ਨਾ ਕਹਿੰਦਾ ਹੋਇਆ ਅੱਜ ਇਹ ਗੱਲ ਜ਼ਰੂਰ ਕਿ ਦੀਵਾਲੀ ਜਿਹੜੀ ਹੈਗੀ ਸਾਡੂਆਂ ਦੇ ਵਿੱਚ ਹਿੰਦੂ ਸਿੱਖ ਦਾ ਕੋਈ ਇੱਥੇ ਉਹ ਨਹੀਂ, ਵਿੱਚ ਦੀਵਾਲੀ ਮਨਾਈ ਜਾਂਦੀ ਹੈ। ਦਿੰਦਾ ਹਾਂ ਆਪਣੀ ਵਧਾਈਆਂ ਦੇ ਦੇਣ, ਫਿਰ ਕੁਸ਼ਲ ਜੀ ਨੂੰ ਇੱਕ ਮਿੰਟ ਦੇਣਗੇ।
ਬਹੁਤ ਹੀ ਸਤਿਕਾਰਯੋਗ ਪ੍ਰੈਸ ਵੀਰੋ, ਮੈਂ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਦੀਵਾਲੀ ਦੀ ਲੱਖ ਲੱਖ ਵਧਾਈ ਦਿੰਦਾ। ਜੈ ਭੀਮ, ਜੈ ਭਾਰਤ। ਜਿਸ ਤਰ੍ਹਾਂ ਕਿ ਮੇਰੇ ਵੀਰ ਪੰਮਾ ਜੀ ਨੇ ਦੱਸਿਆ, ਕੌਸ਼ਲ ਜੀ ਨੇ ਦੱਸਿਆ, ਇਹ ਭਾਗਾਂ ਵਾਲਾ ਦਿਨ ਹੁੰਦਾ ਜਿਹੜੀ ਦੀਵਾਲੀ ਹੈ। ਤੇ ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਵੀ ਅਪੀਲ ਕਰਦੇ ਹਾਂ ਕਿ ਜਿਹੜਾ ਪ੍ਰਦੂਸ਼ਣ ਦਾ ਪੂਰਾ ਖਿਆਲ ਰੱਖਿਆ ਜਾਵੇ। ਅਸੀਂ ਹੀ ਸ਼ਹਿਰ 'ਚ ਰਹਿਣਾ ਹੈ, ਜਿਹੜੇ ਜਾਣੀ ਕਿ ਇੰਨਾ ਕੁ ਪਤਾ ਲੱਗ ਜਾਵੇ ਵੀ ਨੰਗਲ ਸ਼ਹਿਰ ਜਿਹੜਾ ਹੈ ਸੁਥਰਾ ਹੈ। ਬਾਕੀ ਮੇਰੇ ਜਿਹੜੇ ਸਫਾਈ ਸੈਨਿਕ ਹੈ, ਇਹਨਾਂ ਬਾਰੇ ਤੇ ਪੰਮਾ ਜੀ ਨੇ ਦੱਸ ਦਿੱਤਾ ਹੈ। ਸਾਰੇ ਹੀ ਵੀਰਾਂ ਨੂੰ, ਪੂਰੇ ਸ਼ਹਿਰ ਵਾਸੀਆਂ ਨੂੰ ਦੀਵਾਲੀ ਦੀਆਂ ਲੱਖ ਲੱਖ ਵਧਾਈ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕ।
ਸਾਰੇ ਹੀ ਇੱਥੇ ਆਏ ਪ੍ਰੈਸ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਸਾਰੇ ਵਰਕਰ ਜਿਨ੍ਹਾਂ ਨੇ ਸਾਰਾ ਸਾਲ ਪਿੱਛੇ ਕਾਫੀ ਔਖੇ, ਕਿਉਂਕਿ ਸਾਰੇ ਕਹਿੰਦੇ ਸਫਾਈ ਸਫਾਈ, ਇਹ ਜਿਹੜਾ ਸਫਾਈ ਦਾ ਕੰਮ ਆਮ ਬੰਦੇ ਦੇ ਵੱਸ ਦੀ ਗੱਲ ਨਹੀਂ ਹੈ। ਇਹ ਆਪਣੇ ਜੀਵਨ ਦੇ ਆਖਰੀ ਆਪਣੇ ਜੀਵਨ ਨੂੰ ਖਤਰੇ 'ਚ ਪਾ ਕੇ ਸਫਾਈ ਕਰਦੇ ਹਨ। ਅੱਜ ਸ਼੍ਰੀ ਸੁਰਿੰਦਰ ਪੰਮਾ ਜੀ ਨੇ, ਪ੍ਰਧਾਨ ਸ਼੍ਰੀ ਗੁਰਦਾਸ ਧਰਮ ਸਭਾ, MC ਸਾਹਿਬ, ਇਹਨਾਂ ਨੇ ਉਪਰਾਲਾ ਕੀਤਾ ਕਿ ਇਹਨਾਂ ਦੀ ਹੱਲਾਸ਼ੇਰੀ, ਜਿਨ੍ਹਾਂ ਦੇ ਕੰਮ ਨੂੰ ਵਾਹ ਵਾਹ ਦੇਣ ਲਈ, ਹੱਲਾਸ਼ੇਰੀ ਦੇਣ ਲਈ ਉਹਨਾਂ ਦੇ ਅੱਜ ਉਪਰਾਲਾ ਕੀਤਾ ਕਿ ਉਹਨਾਂ ਦਾ, ਉਹ ਸਾਡੇ ਭਰਾ ਹਨ, ਅਸੀਂ ਉਹ ਸਾਡੇ ਨਾਲ ਕੋਈ ਫਰਕ ਨਹੀਂ ਹੈ। ਇਸ ਕਰਕੇ ਉਹਨਾਂ ਨੇ ਆਪਣਾ ਕੰਮ ਬਾਖੂਬੀ ਨਿਭਾਇਆ ਹੈ। ਇਹ ਲਾਈਟਾਂ ਦਾ ਤਿਉਹਾਰ ਹੈ, ਆਓ ਲਾਈਟਾਂ ਕਰਕੇ ਮਨਾਈਏ ਤਾਂ ਕਿ ਬਿਮਾਰੀ ਨਾ ਖੱਟੀਏ, ਪੋਲਿਊਸ਼ਨ ਫਰੀ ਦੀਵਾਲੀ ਮਨਾਈਏ, ਗ੍ਰੀਨ ਦੀਵਾਲੀ ਮਨਾਈਏ। Thank you.